ਪੰਜਾਬ ਪੁਲਿਸ ਨੂੰ ਗਸ਼ਤ ਦੌਰਾਨ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਤਾਂ ਦੱਸਦੀ ਹੈ ਕਿ ਪੰਜਾਬ ਪੁਲਿਸ ਨੂੰ 2 ਕਿਲੋ 600 ਗ੍ਰਾਮ ਅਫੀਮ ਬਰਾਮਦ ਹੋਈ ਹੈ ਦੱਸਦੀ ਹੈ ਕਿ ਇੱਕ ਵਿਅਕਤੀ ਨਾਕੇ ਦੇ ਨੇੜੇ ਗਾਗ ਦਾ ਇੰਤਜ਼ਾਰ ਕਰ ਰਿਹਾ ਸੀ ਤਾਂ ਪੁਲਿਸ ਨੇ ਜਦੋਂ ਇਸ ਨੂੰ ਰੋਕਿਆ ਤਾਂ ਇਹ ਅਚਾਨਕ ਉੱਥੋਂ ਭੱਜਣ ਲੱਗਿਆ ਤਾਂ ਸ਼ੱਕ ਪੈਣ ਤੇ ਇਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਇਸ ਦੇ ਪਿੱਠੂ ਬੈਗ ਦੇ ਵਿੱਚੋਂ 2 ਕਿਲੋ 600 ਗ੍ਰਾਮ ਅਫੀਮ ਬਰਾਮਦ ਹੁੰਦੀ ਹੈ ਦੱਸਦੀ ਹੈ ਕਿ ਲੁਧਿਆਣਾ ਦੀ ਸਪੈਸ਼ਲ ਸੈਲ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾਤ ਲੱਗੀ ਜਦੋਂ ਇਹ ਗਸ਼ਤ ਕਰ ਰਹੇ ਸੀ ਵਿਅਕਤੀ ਨੂੰ ਸ਼ੱਕ ਦੀ ਨਿਗਾਹ ਤੇ ਰੋਕਿਆ ਗਿਆ ਤਾਂ ਇਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਇਸ ਦੇ ਪਿੱਠੂ ਬੈਗ ਦੇ ਵਿੱਚ 2 ਕਿਲੋ 600 ਗ੍ਰਾਮ ਅਫੀਮ ਬਰਾਮਦ ਹੁੰਦੀ ਹੈ। ਤਾਇਸ਼ ਦੇ ਕੋਲੋਂ 2.5 ਲੱਖ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਹੁੰਦੀ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਸੀਪੀ ਹਰਪਾਲ ਸਿੰਘ ਨੇ ਦੱਸਿਆ ਕਿ ਥਾਣਾ ਸਰਾਬਾ ਨਗਰ ਦੇ ਅਧੀਨ ਪੈਂਦੇ ਪਿੰਡ ਚਮਟ ਦੇ ਨੇੜੇ ਪੁਲ ਦੇ ਉੱਤੇ ਸਪੈਸ਼ਲ ਸੈੱਲ ਨੂੰ ਇੱਕ ਵੱਡੀ ਸਫਲਤਾ ਜਿਥੇ ਪੁਲਸ ਪਾਰਟੀ ਗਸ਼ਤ ਕਰ ਰਹੀ ਸੀ ਉਸੇ ਵੇਲੇ ਇੱਕ ਵਿਅਕਤੀ ਨੂੰ ਪੁਲਸ ਨੇ ਦੇਖਿਆ ਤਾਂ ਵਿਅਕਤੀ ਉਥੋਂ ਮੁੜਨ ਲੱਗਦਾ ਹੈ ਟਾਪੋਲਿਸ ਪੁਲਿਸ ਪਾਰਟੀ ਨੂੰ ਉਸੇ ਵੇਲੇ ਇਸ ਵਿਅਕਤੀ ਤੇ ਸ਼ੱਕ ਹੁੰਦਾ ਹੈ। ਟਾਪੋਲਿਸ ਨਿਯੁਕਤ ਵਿਅਕਤੀ ਨੂੰ ਰੋਕਿਆ ਤਾਂ ਇਸ ਦੀ ਤਲਾਸ਼ੀ ਲਈ ਗਈ ਤਾਂ ਇਸ ਦੇ ਪਿੱਠੂ ਬੈਗ ਦੇ ਵਿੱਚ ਰੱਖੀ 2 ਕਿਲੋ ਅਫੀਮ ਅਤੇ 2.5 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ। ਤਾਂ ਇਹ ਦੂਜੇ ਰਾਜਾਂ ਤੋਂ ਅਫੀਮ ਲੈ ਕੇ ਲੁਧਿਆਣਾ ਸ਼ਹਿਰ ਦੇ ਆਲੇ-ਦੁਆਲੇ ਦੇ ਇਲਾਕਿਆਂ ਦੇ ਵਿੱਚ ਵੇਚਿਆ ਕਰਦਾ ਸੀ ਅਤੇ ਮੋਟਾ ਮੁਨਾਫਾ ਕੱਟਦਾ ਸੀ। ਅੱਜ ਜਦੋਂ ਚਮਟ ਪਿੰਡ ਦੇ ਨੇੜੇ ਨਹਿਰ ਦੇ ਕੋਲ ਇੱਕ ਗਾਹਕ ਦਾ ਇੰਤਜ਼ਾਰ ਕਰ ਰਿਹਾ ਸੀ ਤਾਂ ਸਪੈਸ਼ਲ ਸੈਲ ਦੀ ਪੁਲਿਸ ਨੇ ਇਸ ਨੂੰ ਦਬੋਚ ਲਿਆ। ਤਾਂ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਡੀਐਸਪੀ ਹਰਪਾਲ ਸਿੰਘ ਨੇ ਦੱਸਿਆ ਚਾਰੋਪੀ ਦੇ ਖਿਲਾਫ ਥਾਣਾ ਸਰਾਬਨਗਰ ਦੇ ਵਿੱਚ ਐਨਡੀਪੀਐਸ ਐਕਟ ਅਤੇ ਹੋਰ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ આરોપી ਦੇ ਨਾਲ ਵੱਡੀ ਪੁਸ਼ਪੜਤਾਲ ਕੀਤੀ ਜਾਵੇਗੀ ਕਿ ਇੰਨੀ ਭਾਰੀ ਮਾਤਰਾ ਦੇ ਵਿੱਚ ਅਫੀਮ ਉਹ ਕਿੱਥੋਂ ਲੈ ਕੇ ਆਂਦਾ ਸੀ ਅਤੇ ਕਿਨਾਂ-ਕਿਨਾਂ ਲੋਕਾਂ ਨੂੰ ਸਪਲਾਈ ਕਰਦੀ ਸੀ ਤਾਂ ਪੰਜਾਬ ਪੁਲਿਸ ਨੂੰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਕਿਉਂਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਅਫੀਮ ਦਾ ਬਰਾਮਦ ਹੋਣਾ ਇੱਕ ਵੱਡੀ ਕਾਮਯਾਬੀ ਹੈ ਅਤੇ ਦੱਸਦੀ ਹੈ ਦੀ ਪੰਜਾਬ ਸਰਕਾਰ ਦੇ ਵੱਲੋਂ ਵੀ ਯੁੱਧ ਨਸ਼ਾ ਵਿਰੁੱਧ ਉਲੀਕਿਆ ਹੋਇਆ ਹੈ ਜਿਸ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਟਾਹੇ ਜਾ ਰਹੇ ਨੇ ਅਤੇ ਨਸ਼ਾ ਤਸਕਰਾਂ ਤੇ ਲਗਾਮ ਵੀ ਕੱਸੀ ਜਾ ਰਹੀ ਹੈ ਤਾਂ ਇੱਕ ਵੱਡਾ ਜਿਹੜਾ ਹੈ ਠੋਸ ਕਦਮ ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਚੁੱਕਿਆ ਗਿਆ ਹੈ ਅਲੱਗ-ਅਲੱਗ ਸ਼ਹਿਰਾਂ ਤੋਂ ਹਰ ਰੋਜ਼ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਪੀਲੇ ਪੱਜੇ ਚੱਲਦੇ ਨੇ ਤਾਂ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਹਾਂਜੀ ਸਰ ਇਹ ਮਾਮਲਾ ਜੀ ਜੋਤਨ ਸ਼ਾਹ ਬਰਕ ਜੀ ਮਹਿਮਦੀਨ ਸ਼੍ਰੀ ਸ਼ੋਪਨ ਸ਼ਰਮਾ ਆਈਪੀਐਸ ਪੁਲਿਸ ਕਮਿਸ਼ਨਰ ਹੁਧੇਰਾਣਾ ਜੀ ਦੇ ਨਰੇਸ਼ਾ ਖੰਡੇ ਤੇ ਅਮਨਦੀਪ ਸਿੰਘ ਜੀ ਬਰਾੜ ਐਡੀਸੀਪੀ ਇਨਵੈਸਟੀਗੇਸ਼ਨ ਦੀ ਟੀਮ ਵੱਲੋਂ ਜਿਹੜਾ ਸਾਡੇ ਸਪੈਸ਼ਲ ਵਿਭਾਗ ਦੀ ਟੀਮ ਨੇ ਇੱਕ ਬੰਦਾ ਇੰਟਰਸੈਪਟ ਕੀਤਾ ਜਿਸ ਦਾ ਨਾਮ ਵਿਰ ਪ੍ਰਸ਼ਾ ਜਿਲ੍ਹਾ ਸਿਤਾਮੜੀ ਵਿਹਾਰ ਦਾ ਰਹਿਣ ਵਾਲਾ ਇਹਦੇ ਕਬਜ਼ੇ ਤੋਂ ਕੱਲ 2 ਕਿਲੋ 600 ਗ੍ਰਾਮ 3 ਬਾਉਂਡ ਹੋ ਗਿਆ ਇਸ ਤੋਂ ਇਲਾਵਾ ਦੋਸ਼ੀ ਕੋਲੋਂ 2.5 ਲੱਖ ਰੁਪਿਆ ਦਰਗਮਨੀ ਵੀ ਰਿਕਵਰ ਕੀਤੀ ਹੈ ਜਿਹੜੀ ਇਹ 3 ਪਹਿਲਾਂ ਇਸ ਵੀ ਇਤਿਆਜ਼ੀ ਉਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹ ਕਿਨਾਂ ਕਿਨਾਂ ਨੂੰ ਦੇਚਿਆ ਤੇ ਪਹਿਲਾਂ ਇੱਕ ਕਿੰਨੇ ਬੰਦਿਆਂ ਦੇ ਨਾਲ ਕਾਰਸੀ ਹੋ ਸਾਰਾ ਵੈਰੀਫਾਈ ਕੀਤਾ ਜਾਊਗਾ ਫਿਰ ਮਾਨ ਤੋਂ ਬਾਅਦ ਜਿਹੜੇ ਅਗਲੇ ਕਲਾਸੇ ਕੀਤੇਗਾ ਧੰਨ ਤਾਂ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਲੁਧਿਆਣਾ ਪੁਲਿਸ ਨੂੰ ਜਿੱਥੇ ਇੱਕ ਵਿਅਕਤੀ 2.5 ਕਿਲੋ ਤੋਂ ਜ਼ਿਆਦਾ ਦੀ ਅਫੀਮ ਜਿਹੜੀ ਹੈ ਉਹ ਸਪਲਾਈ ਕਰਨ ਜਾ ਰਿਹਾ ਸੀ ਲੋਕਾਂ ਨੂੰ ਵੇਚਣ ਜਾ ਰਿਹਾ ਸੀ ਤੇ ਉੱਥੇ ਹੀ ਸਪਲਾਈ ਕਰਨ ਤੋਂ ਪਹਿਲਾਂ ਹੀ ਇੱਕ ਨਸ਼ਾ ਤਸਕਰ ਨੂੰ ਨਸ਼ੇ ਦੇ ਇਸ ਵੱਡੀ ਖੇਪ ਦੇ ਨਾਲ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਵਿਅਕਤੀ ਤੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਕਿਸ ਕੋਲੋਂ ਇਹ ਸਮਾਨ ਲੈ ਕੇ ਆਉਂਦਾ ਸੀ ਕਿਸ ਕੋਲੋਂ ਇਹ আফੀਮ ਲੈ ਕੇ ਆਉਂਦਾ ਸੀ ਕਿਸ ਕੋਲੋਂ ਇਹ ਇੰਨੀ ਵੱਡੀ ਮਾਤਰਾ ਦੇ ਵਿੱਚ ਸਮਾਨ ਲੈ ਕੇ ਆਉਂਦਾ ਸੀ ਕਿਸ ਨੂੰ ਇਸ ਨੇ ਇਹ ਸਪਲਾਈ ਦੇਣੀ ਸੀ ਤਾਂ ਇੱਕ ਵੱਡੇ ਖੁਲਾਸੇ ਹੋਣਗੇ ਜਿਸ ਤੋਂ ਬਾਅਦ ਇੱਕ ਨਸ਼ੇ ਦੀ ਵੱਡੀ ਚੇਨ ਜਿਹੜੀ ਹੈ ਉਹ ਟੁੱਟ ਸਕੇਗੀ ਦੱਸ ਦਿਓ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਉਲੀਕਿਆ ਗਿਆ ਹੈ ਤਾਂ ਇਸ ਕੜੀ ਦੇ ਤਹਿਤ ਘਰਾਂ ਦੇ ਉੱਤੇ ਬਲਡੋਜ਼ਰ ਵੀ ਚਲਾਏ ਜਾ ਰਹੇ ਨੇ ਤਾਂ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਪੰਜਾਬ ਪੁਲਿਸ ਨੂੰ ਇਹ ਸੀਤਾਮੜੀ ਦਾ ਰਹਿਣ ਵਾਲਾ ਵਿਅਕਤੀ ਜੋ ਕਿ ਲੁਧਿਆਣੇ ਦੇ ਵਿੱਚ ਰਹਿ ਰਿਹਾ ਸੀ ਆਲੇ ਦੁਆਲੇ ਦੇ ਇਲਾਕੇ ਤੋਂ ਅਫੀਮ ਲਿਆ ਕੇ ਲੁਧਿਆਣੇ ਦੇ ਇਲਾਕੇ ਦੇ ਵਿੱਚ ਸਪਲਾਈ ਕਰਦਾ ਸੀ ਤੇ ਮੋਟੀ ਰਕਮ ਕਮਾਉਂਦਾ ਸੀ ਮੋਟਾ ਮੁਨਾਫਾ ਕਮਾਉਂਦਾ ਸੀ ਇਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ 2.5 ਲੱਖ ਦੇ ਲਗਭਗ ਡਰਗ ਮਨੀ ਬਰਾਮਦ ਕੀਤੀ ਜਾਂਦੀ ਹੈ ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ